ਅੱਜ ਅਸੀਂ ਖੜ੍ਹੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਘੜੁੰਮ ਪਿੰਡ ਦੇ ਵਿੱਚ ਆ। ਇਹਦੋਂ ਪਿੱਛੇ ਇੱਕ ਬਸਤੀ ਲਾਲ ਸਿੰਘ ਪਿੰਡ ਸੀ, ਜਿਹਦੇ 'ਚ ਆਪਾਂ ਪਿਛਲੇ ਸਾਲ ਜਿਹੜੇ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀ, ਉਸ ਤੋਂ ਬਾਅਦ ਦਸੰਬਰ ਦੇ ਨਵੰਬਰ ਦੇ ਵਿੱਚ ਅਸੀਂ ਦੁਬਾਰਾ ਕੰਮ ਸਟਾਰਟ ਕੀਤਾ ਸੀ, ਜਿਹੜਾ ਮੁੜ ਵਸੇਬਾ, ਜਿਹਦੇ ਵਿੱਚ ਆਪਾਂ ਛੋਟੇ ਜ਼ਿਮੀਂਦਾਰਾਂ ਦੀ ਸਪੋਰਟ ਦਾ ਇਹ ਕੀਤਾ ਸੀ ਵੀ ਆਪਾਂ ਉਹਨਾਂ ਨੂੰ ਰੇਤ ਜ਼ਿਆਦਾ ਭਰ ਗਈ ਆ ਜਾਂ ਕਿਤੇ ਬਹੁਤ ਜ਼ਿਆਦਾ ਡੂੰਘੇ ਟੋਏ ਪੈ ਗਏ ਆ ਅਤੇ ਉਹਨਾਂ ਦੀ ਜ਼ਮੀਨ ਪੱਧਰੀ ਕਰਕੇ ਦਿੱਤੀ ਜਾਵੇ। ਅਤੇ ਉਸ ਕਾਰਜ ਦੀ ਅੱਜ ਅਸੀਂ ਇੰਨੇ ਐਸ ਹੁਣ ਤਕਰੀਬਨ ਲਗਭਗ ਛੇ ਸੱਤ ਮਹੀਨੇ ਹੋ ਚੱਲੇ ਆ, ਦੁਬਾਰਾ ਵਿਜ਼ਿਟ ਕੀਤੀ ਆ ਅਤੇ ਇੱਥੇ ਜਿਹੜਾ ਚੱਲਦੇ ਕੰਮ ਦੇ ਜਿਹੜੇ ਰਿਜ਼ਲਟ ਆ ਉਹ ਆਪਣੇ ਸਾਹਮਣੇ ਆ। ਇਹਨਾਂ ਪਿੰਡਾਂ ਦੇ ਵਿੱਚ ਅੱਜ ਅਸੀਂ ਜ਼ਮੀਨ ਆਪਣੇ ਮਗਰ ਆ, ਇੱਥੇ ਚਾਰ ਚਾਰ ਫੁੱਟ ਛੇ ਛੇ ਫੁੱਟ ਰੇਤ ਸੀ ਅਤੇ ਅੱਜ ਇਹ ਦੁਬਾਰਾ ਇੱਥੇ ਜਿਹੜੀ ਮੱਕੀ ਆ, ਮੱਕੀ ਦੀ ਬਿਜਾਈ ਜਿਹੜੀ ਕਰਾਈ ਗਈ ਸੀ ਅਤੇ ਅੱਜ ਇਹ ਦੁਬਾਰਾ ਜਿਹੜੀ ਮੱਕੀ ਆ ਇਹ ਫਸਲ ਹੋ ਗਈ ਆ। ਉਸ ਟਾਈਮ ਹੜ੍ਹ ਆਉਣ ਕਰਕੇ ਇਹਨਾਂ ਪੈਲੀਆਂ ਦੇ ਵਿੱਚ ਕਣਕ ਨਹੀਂ ਸੀ ਬੀਜੀ ਗਈ, ਪਰ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ khalsa aid ਨੇ ਉਪਰਾਲਾ ਇੱਕ ਕੀਤਾ ਸੀ ਅਤੇ ਅਸੀਂ ਇਹਨਾਂ ਨੂੰ ਇੱਕ ਕਣਕ ਦੀ ਜਗ੍ਹਾ 'ਤੇ ਉਹਦੇ ਬਦਲਾਅ ਦੇ ਵਿੱਚ ਜਿਹੜੀ ਮੱਕੀ ਦੀ ਫਸਲ ਦੀ ਬਿਜਾਈ ਕਰਕੇ ਦਿੱਤੀ ਸੀ। ਅਤੇ ਇਹ ਇਸੇ ਹੀ ਪਿੰਡਾਂ ਦੇ ਵਿੱਚ ਹੀ ਕੁਛ ਏਰੀਏ ਦੇ ਵਿੱਚ ਜਿੱਥੇ ਮੱਕੀ ਨਹੀਂ ਸੀ ਬੀਜੀ ਜਾਂਦੀ, ਉਹਨਾਂ ਪਰਿਵਾਰਾਂ ਨੂੰ ਅਸੀਂ ਜਿਹੜਾ ਹੋਰ ਕੋਈ ਫਸਲ ਉਹਨਾਂ ਬੀਜਣੀ ਸੀ ਅਤੇ ਇਹਨਾਂ ਇਲਾਕੇ ਦਿਆਂ ਇਹਨਾਂ ਪਿੰਡਾਂ ਨੇ ਸਿਲੈਕਟ ਕੀਤੀ ਸੀ ਵੀ ਅਸੀਂ ਮੂੰਗੀ ਦੀ ਬਿਜਾਈ ਕਰਾਂਗੇ। ਉਹ ਮੂੰਗੀ ਦੀ ਬਿਜਾਈ ਵੀ ਹੋ ਗਈ ਆ, ਲਗਭਗ ਉਹਨੂੰ ਵੀ ਵੀਹ ਤੋਂ ਪੱਚੀ ਦਿਨ ਹੋ ਗਏ ਆ। ਅਤੇ ਅਸੀਂ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ ਵਾ। ਇੱਥੇ ਲੋਕਲ ਸੰਗਤ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣੀ ਮਸ਼ੀਨਰੀ ਲਿਆ ਕੇ ਇਹਨਾਂ ਦੁਬਾਰਾ ਕਿਸਾਨਾਂ ਨੂੰ ਪੈਰਾਂ ਸਿਰ ਖੜ੍ਹੇ ਕੀਤਾ ਵਾ। ਅਤੇ ਅੱਜ ਜਿਹੜਾ ਕੋਈ ਕੰਮ ਥੋੜ੍ਹਾ ਬਹੁਤਾ ਇੱਕ ਅੱਧੇ ਦਿਨ ਦਾ ਰਹਿ ਗਿਆ ਵਾ ਉਹ ਵੀ ਕੰਪਲੀਟ ਹੋ ਜਾਣਾ, ਲਗਭਗ ਕੰਮ ਇੱਥੇ ਕੰਪਲੀਟ ਆ। ਇਹ ਜਿਹੜੀ ਆਪਣੀ ਮੱਕੀ ਦੀ ਫਸਲ ਆ ਇਹ ਹੋਰ ਮਹੀਨੇ ਤੱਕ, ਡੇਢ ਮਹੀਨੇ ਤੱਕ ਤਿਆਰ ਹੋ ਜਾਣੀ ਆ। ਤੇ ਹੋਊਗਾ ਤੇ ਜਿਹੜੇ ਕੋਲੋਂ ਬਸਤੀ ਲਾਲ ਸਿੰਘ ਦੇ ਕਿੰਨਾ ਕੁ ਹੋਊ?
ਇਹ ਇਹਨਾਂ ਨੇ ਮਾੜਿਆਂ ਦਾ ਹਾਂ।